ਮਾਤਾ ਜੀ ਸਾਡੇ ਕੋਲ ਸੋਲਾਂ ਇੱਕ ਪੱਚੀ ਨੂੰ ਆਏ ਸੀ, ਸੱਤ ਗਿਆਰਾਂ ਪੱਚੀ ਨੂੰ ਚੜ੍ਹਾਈ ਕਰ ਗਏ। ਨੌਂ ਮਹੀਨੇ ਤੇ ਬਾਈ ਦਿਨਾਂ ਦਾ ਸਫ਼ਰ ਇਹ ਮਾਂ ਦਾ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ 'ਚ ਰਿਹਾ। ਜਪੋ ਸਤਨਾਮ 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 ਜੀ। ਵਾਹਿਗੁਰੂ। ਬੇਬੇ, ਤੇਰੇ ਘਰ ਦੇ ਆ ਗਿਆ।
ਬੇਟੀ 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 ਬਿਨਾ ਬੈਠਣਾ।
ਬਸ ਬੇਬੇ ਬਸ, ਹੌਸਲਾ ਰੱਖ, ਹੌਸਲਾ ਰੱਖ, ਉਹਦੀ ਆਤਮਾ ਨੂੰ ਸ਼ਾਂਤੀ ਮਿਲੇ।
ਬਸ ਉਹਦੀ ਸ਼ਾਨ।
ਉਹ ਤਾਂ ਵਿਚਾਰੀ
ਅਰਦਾਸ ਕਰੋ ਪ੍ਰਮਾਤਮਾ ਅੱਗੇ ਮੂਹਰੇ।
ਅਰਦਾਸ ਕਰੋ ਪਰਮਾਤਮਾ ਉਹਨਾਂ ਨੂੰ ਆਪਣੇ ਚਰਨੀ ਲਾਵੇ।
ਪਹਿਲਾਂ ਹੀ ਬੜੀ ਔਖੀ ਸੀਗੀ, ਬਥੇਰੀ ਔਖੀ ਸੀ ਉਹ ਨਾ।
ਔਖੀ ਸੀ, ਔਖੀ ਸੀ ਉਹ ਬਹੁਤ।
ਬਸ ਮਾਂ ਬਸ, ਹੌਸਲਾ ਰੱਖ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਪਰਿਵਾਰ ਦੇ ਮੈਂਬਰ ਮਾਤਾ ਸੱਤਿਆ ਦੱਤ ਇਹ ਦੁਨੀਆ ਤੋਂ ਤੁਰ ਗਏ ਨੇ। ਇਹਨਾਂ ਦੇ ਸ਼ੰਭੂ ਦੱਤ ਜੀ ਹਸਬੈਂਡ ਸੀ ਜਿਹੜੇ, ਉਹ ਵੀ ਚੜ੍ਹਾਈ ਕਰ ਗਏ ਸੀ ਪਿਛਲੇ ਸਮੇਂ 'ਚ। ਇਹ ਮਾਂ ਦੀ ਉਮਰ ਕਰੀਬ ਨੱਬੇ ਸਾਲ ਸੀ। ਕਰਮਾਂ ਦਾ ਦੁੱਖ ਦੇਖੋ ਕਿੱਦਾਂ ਲਿਖਿਆ। ਤਿੰਨ ਪੁੱਤ ਸੀ ਇਸ ਮਾਂ ਦੇ, ਇੱਕ ਧੀ ਸੀ। ਔਰ ਵਧੀਆ ਸ਼ੰਭੂ ਦੱਤ ਜੀ ਕੰਮਕਾਰ ਕਰਦੇ ਸੀ, ਵਧੀਆ ਬੱਚਿਆਂ ਦੀ ਪਰਵਰਿਸ਼ ਕਰੀ, ਬੇਟੀ ਦਾ ਵਿਆਹ ਕਰਤਾ। ਉਹਦੇ ਅੱਗੋਂ ਦੋ ਬੱਚੇ ਹੋਏ, ਇੱਕ ਬੇਟਾ ਇੱਕ ਬੇਟੀ, ਮਤਲਬ ਇੱਕ ਦੋਹਤਾ ਇੱਕ ਦੋਹਤੀ ਸੀ ਇਹਨਾਂ ਦੇ। ਇਹਨਾਂ ਦੀ ਬੇਟੀ ਨੈਣਾ ਦੇਵੀ ਮੱਥਾ ਟੇਕਣ ਗਏ, ਉੱਥੇ ਭੱਜਦੜ ਮੱਚ ਗਈ, ਕੁਝ ਸਾਲ ਪੁਰਾਣੀ ਗੱਲ ਆ। ਤਾਂ ਉੱਥੇ ਤਿੰਨੋਂ ਮੈਂਬਰ ਹੀ ਘਰ ਦੇ ਚਲੇ ਗਏ। ਦੋਹਤਾ ਦੋਹਤੀ ਵੀ ਇਸ ਮਾਂ ਦੇ ਤੁਰ ਗਏ ਦੁਨੀਆ ਤੋਂ ਭੱਜਦੜ ਦੇ ਵਿੱਚ, ਤੇ ਇਹਦੇ ਮਾਤਾ ਜੀ ਦੇ ਬੇਟੀ ਵੀ ਚਲੇ ਗਏ। ਬਸ ਉਸ ਤੋਂ ਬਾਅਦ ਜਿਵੇਂ ਕਹਿ ਦਈਏ ਪਰਿਵਾਰ ਨੂੰ ਕੁਛ ਐਸੇ ਹਾਲਾਤਾਂ ਨੇ ਘੇਰਿਆ, ਤਿੰਨੋਂ ਪੁੱਤ ਵੀ ਦੁਨੀਆ ਤੋਂ ਤੁਰ ਗਏ ਮਾਂ ਦੇ ਵਾਰੀ-ਵਾਰੀ ਕਰਕੇ, ਤੇ ਪਿੱਛੇ ਰਹਿ ਗਏ ਦੋਨੋਂ ਬਜ਼ੁਰਗ ਜੋੜਾ, ਬਾਪੂ ਤੇ ਬੇਬੇ, ਸ਼ੰਭੂ ਦੱਤ ਜੀ ਤੇ ਸੱਤਿਆ ਜੀ। ਕਿਰਾਏ ਦੇ ਘਰ 'ਚ ਹੀ ਰਹਿੰਦੇ ਸੀਗੇ, ਘਰ ਵੀ ਹੈ ਨਹੀਂ ਸੀ ਆਪਦਾ। ਤਾਂ ਇੱਕ ਦਿਨ ਸ਼ੰਭੂ ਦੱਤ ਜੀ ਵੀ ਤੁਰ ਗਏ। ਸ਼ੰਭੂ ਦੱਤ ਜੀ ਵੀ ਆਪਣੇ ਸਵਾਸਾਂ ਦੀ ਪੂੰਜੀ ਪੂਰੇ ਕਰਦੇ ਹੋਏ ਉਹ ਭਗਵਾਨ ਦੇ ਚਰਨਾਂ 'ਚ ਜਾ ਬਿਰਾਜੇ। ਤਾਂ ਪਿੱਛੇ ਰਹਿ ਗਈ ਇਕੱਲੀ ਮਾਤਾ, ਮਾਤਾ ਸੱਤਿਆ। ਸਾਨੂੰ ਮੁਹੱਲੇ ਦੇ ਲੋਕਾਂ ਨੇ ਫੋਨ ਕਰਕੇ ਵੀਡੀਓ ਬਣਾ ਕੇ ਭੇਜੀ।
ਦੱਸਿਆ ਵੀ ਇਹ ਮਾਂ ਲੁਧਿਆਣੇ ਪੁਰਾਣੇ ਬਾਜ਼ਾਰ ਦੇ ਵਿੱਚ ਇੱਕ ਬੜੇ ਮਾੜੇ ਹਾਲਾਤਾਂ ਦੇ ਵਿੱਚ ਬੈਠੀ ਆ। ਗੌਰਵ ਜੀ ਨੇ ਸਾਨੂੰ, ਗੌਰਵ ਗੋਗਨਾ ਜੀ ਨੇ ਕਾਲ ਕਰਕੇ ਸੁਨੇਹਾ ਲਾਇਆ, ਵੀਡੀਓ ਬਣਾ ਕੇ ਭੇਜੀ। ਜਦੋਂ ਅਸੀਂ ਮਾਂ ਨੂੰ ਉੱਥੋਂ ਲੈਣ ਗਏ ਆ, ਇੱਕ ਹਨੇਰੇ ਜਿਹੇ ਕਮਰੇ ਦੇ ਵਿੱਚ ਇਹ ਬੈਠੀ ਇੱਕ ਮੰਜੀ ਦੇ ਉੱਤੇ ਆਪਣੇ ਆਪ ਨੂੰ ਮਾਰਨ ਦੀਆਂ ਰੱਬ ਤੋਂ ਦੁਆਵਾਂ ਮੰਗਦੀ ਸੀ ਵੀ ਰੱਬਾ ਤੂੰ ਮੈਨੂੰ ਵੀ ਚੱਕ ਲਾ, ਜੇ ਇੰਨੇ ਮੈਂਬਰ ਪਰਿਵਾਰ ਦੇ ਮੇਰੇ ਤੁਰ ਗਏ ਆ ਤੇ ਮੇਰੇ ਤੋਂ ਇਕੱਲੀ ਤੋਂ ਹੁਣ ਕੀ ਕਰਾਉਣਾ, ਮੈਨੂੰ ਵੀ ਚੱਕ ਲਾ। ਤੇ ਇੰਨੀ ਤਕਲੀਫ ਦੇ ਵਿੱਚ ਸੀ ਮਾਂ। ਜਦੋਂ ਅਸੀਂ ਉੱਥੋਂ ਲੈ ਕੇ ਆਏ ਆ, ਚੱਲਣ ਫਿਰਨ ਦੇ ਲਈ ਕਾਬਲ ਨਹੀਂ ਸੀਗੇ ਮਾਂ, ਮੰਜੇ ਤੇ ਹੀ ਬੈਠੇ ਸੀ। ਇੱਥੇ ਸਾਡੇ ਕੋਲੇ ਆਉਣ ਤੋਂ ਬਾਅਦ ਵੀ ਮਾਂ ਨੇ ਜਦੋਂ ਵੀ ਮਿਲਣਾ ਮੈਂ, ਮਾਂ ਨੇ ਕਈ ਵਾਰ ਆਹ ਗੱਲ ਕਹਿਣੀ ਵੀ ਪੁੱਤ ਪਤਾ ਨਹੀਂ ਮੈਨੂੰ ਰੱਬ ਨੇ ਕਿਉਂ ਰੱਖਿਆ ਹੋਇਆ ਵਾ, ਪਤਾ ਨਹੀਂ ਮੇਰੇ ਕਿੰਨੇ ਕੁ ਮਾੜੇ ਕਰਮ ਕੀਤੇ ਸੀ। ਪਰ ਆਪਣੇ ਮੁਹੱਲੇ ਵਾਲਿਆਂ ਦੀ ਬਹੁਤ ਸਲਾਹੁਤ ਕਰਦੀ ਸੀ ਵੀ ਮੇਰੇ ਮੁਹੱਲੇ ਵਾਲਿਆਂ ਨੇ ਸਾਡਾ ਬਹੁਤ ਸਾਥ ਦਿੱਤਾ, ਪਰ ਮੇਰੇ ਕਰਮਾਂ ਦਾ ਕੋਈ ਸੀ ਜਿਹੜਾ ਮੇਰਾ ਸਾਰਾ ਪਰਿਵਾਰ ਇੱਕ ਇੱਕ ਮੈਂਬਰ ਕਰਕੇ ਸੱਤ ਜਾਣੇ ਤੁਰ ਗਏ ਆ, ਵੀ ਮੈਂ ਜਿਉਂਦੀ ਬੈਠੀ। ਪਰ ਜਦੋਂ ਵਕਤ ਆ ਗਿਆ ਤਾਂ ਮਾਂ ਨੂੰ ਵੀ ਸੱਦ ਲਿਆ ਉਹਨੇ ਆਪਦੇ ਕੋਲੇ। ਮਾਤਾ ਨੂੰ ਹੁਣ ਪਿਛਲੇ ਕੁਝ ਦਿਨਾਂ ਤੋਂ ਪਸ ਸੈੱਲ ਇੰਨੇ ਜ਼ਿਆਦਾ ਵੱਧ ਗਏ ਸੀ, ਬਾਥਰੂਮ ਰਾਹੀਂ ਪਸ ਆਉਣ ਲੱਗ ਗਈ ਸੀਗੀ। ਹਾਲਾਂਕਿ ਟੈਸਟ ਵਗੈਰਾ ਠੀਕ ਚੱਲ ਰਹੇ ਸੀ, ਉਮਰ ਦੇ ਹਿਸਾਬ ਨਾਲ ਜ਼ਰੂਰ ਸਮੱਸਿਆਵਾਂ ਸੀ। ਬਸ ਦੋ ਤਿੰਨ ਦਿਨਾਂ ਦੇ ਵਿੱਚ ਹੀ ਮਾਂ ਇੱਕਦਮ ਇੰਨੇ ਡਾਊਨ ਗਏ, ਬਸ ਇਸ ਦੁਨੀਆ ਤੋਂ ਤੁਰ ਗਏ। ਅੱਜ ਧੰਨਵਾਦ ਕਰਦੇ ਹਾਂ ਮਾਤਾ ਸੱਤਿਆ ਜੀ ਦੇ ਪਰਿਵਾਰ ਦੇ ਮੈਂਬਰ ਇੱਥੇ ਪਹੁੰਚੇ ਆ। ਮਾਤਾ ਜੀ ਦੇ ਭਾਣਜਾ ਪ੍ਰਵੀਨ ਕੁਮਾਰ ਜੀ, ਸੰਦੀਪ ਕੁਮਾਰ ਜੀ, ਰਕੇਸ਼ ਬਟੇਰਾ ਵੀਰਾ ਗਵਾਂਢੀ ਆ, ਰਮੇਸ਼ ਬਟੇਰਾ ਤੇ ਪਵਨ ਕਾਲੀਆ, ਤੇ ਇੱਕ ਮਾਤਾ ਜੀ ਦੇ ਭੈਣ, ਮਾਤਾ ਜੀ ਦੀ ਭੈਣ ਦਾ ਕੀ ਨਾਂ ਜੀ? ਸੋਮ ਸੋਮਲਤਾ। ਸੋਮਲਤਾ। ਤੇ ਉਹਨਾਂ ਦਾ ਧੰਨਵਾਦ ਆ ਵੀ ਜਿਹੜਾ ਅੱਜ ਇੱਥੇ ਆ ਕੇ ਇਸ ਮਾਂ ਦੇ ਆਖਰੀ ਸਮੇਂ 'ਚ, ਆਖਰੀ ਸਫ਼ਰ 'ਚ ਸਾਡੇ ਨਾਲ ਖੜੇ ਆ। ਨਹੀਂ ਤਾਂ ਤੁਸੀਂ ਅਕਸਰ ਸਾਡੀਆਂ ਵੀਡੀਓ ਰਾਹੀਂ ਦੇਖਦੇ ਹੋ, ਬਹੁਤ ਸਾਰੇ ਪਰਿਵਾਰਾਂ ਦੇ ਮੈਂਬਰ ਸਾਡੇ ਇਸ ਦੁਨੀਆ ਤੋਂ ਚਲੇ ਜਾਂਦੇ ਆ ਤੇ ਉਹਨਾਂ ਦੇ ਆਪਣੇ ਇੱਥੇ ਆ ਕੇ ਸਾਡਾ ਨਾਲ ਖੜ ਕੇ ਸਾਥ ਵੀ ਨਹੀਂ ਦੇਣ ਦਾ ਉਹਨਾਂ ਕੋਲ ਸਮਾਂ ਹੁੰਦਾ। ਸ਼ੁਕਰੀਆ ਵਾ। ਇਹਨਾਂ ਦੇ ਭੈਣ ਪਹਿਲਾਂ ਵੀ ਆ ਕੇ ਗਏ ਆ, ਮਾਤਾ ਨੂੰ ਮਿਲ ਕੇ ਜਾਂਦੇ ਰਹੇ ਆ ਇੱਥੇ।
ਬਾਕੀ ਜੋ ਦੁੱਖ ਤਕਲੀਫ ਕਰਮਾਂ ਦੇ ਵਿੱਚ ਹੈ, ਇਨਸਾਨ ਦੇ ਲਿਖੇ ਆ, ਆਪਾਂ ਸਭ ਨੇ ਭੋਗਣੇ ਆ। ਪਰ ਇਸ ਮਾਂ ਦਾ ਦੁੱਖ ਬਹੁਤ ਵੱਡਾ ਸੀ। ਮਾਂ ਦੀ ਜਦੋਂ ਅਸੀਂ ਗੱਲ ਕਰਦੇ, ਸੁਣਦੇ ਜਾਂ ਬਹਿੰਦੇ ਇਹਦੇ ਕੋਲੇ, ਸੱਚੀਓ ਹੀ ਮਨ ਦੇ ਵਿੱਚ ਐ ਹੁੰਦਾ, ਮੈਨੂੰ ਮਾਤਾ ਤੋਂ ਕੋਲੇ ਜਾਂਦਿਆਂ ਤੋਂ ਵੀ ਡਰ ਲੱਗਦਾ ਵੀ ਯਾਰ ਇਸ ਮਾਂ ਨੂੰ ਕਿਹੜੇ ਸ਼ਬਦਾਂ ਨਾਲ ਹੌਸਲਾ ਦੇਵਾਂਗਾ ਮੈਂ, ਕਿਉਂਕਿ ਬੰਦਾ ਝੂਠਾ ਹੀ ਹੌਸਲਾ ਦੇ ਦਿੰਦਾ, ਬੇਬੇ ਕੋਈ ਨਾ। ਤੇ ਇੱਥੇ ਤਾਂ ਹੌਸਲਾ ਦੇਣ ਨੂੰ ਬਚਿਆ ਹੀ ਕੁਛ ਨਹੀਂ ਸੀ। ਸਿਰ ਤੇ ਛੱਤ ਨਹੀਂ ਸੀ, ਨਾ ਕੋਈ ਧੀ ਪੁੱਤ ਬਚਿਆ, ਨਾ ਸਿਰ ਦਾ ਸਾਈਂ ਬਚਿਆ। ਨਹੀਂ ਤਾਂ ਬੰਦਾ ਕਿਸੇ ਨਾ ਕਿਸੇ ਦਾ ਨਾਮ ਲੈ ਕੇ ਕਹਿ ਦਿੰਦਾ ਕੋਈ ਨਾ ਮਾਂ ਤੇਰਾ ਹੈਗਾ ਫਲਾਨਾ। ਪਰ ਇਸ ਮਾਂ ਦੇ ਤਾਂ ਚਲੋ ਗੁਰੂ ਸਾਹਿਬ ਨੂੰ, ਸੱਚੇ ਪਾਤਸ਼ਾਹ ਨੂੰ ਜੋ ਮਨਜ਼ੂਰ, ਉਹ ਅੱਲਾ, ਉਹ ਰਾਮ, ਉਹ waheguru ਜੀ, ਉਹ ਭਗਵਾਨ ਕਿਰਪਾ ਕਰਨ, ਮਾਤਾ ਸੱਤਿਆ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ, ਪਿੱਛੇ ਪਰਿਵਾਰ ਨੂੰ ਇਹਨਾਂ ਦੇ ਨੂੰ ਜਿਹੜਾ ਭਾਣਾ ਮੰਨਣ ਦਾ ਬਲ ਬਖਸ਼ਣ, ਮਾਤਾ ਜੀ ਦੀ ਆਤਮਾ ਨੂੰ ਸ਼ਾਂਤੀ ਬਖਸ਼ਣ। ਤੇ ਇਹ ਮਾਤਾ ਸੱਤਿਆ ਦੇਵੀ ਜੀ ਦਾ ਹੁਣ ਅੰਤਮ ਸੰਸਕਾਰ ਅਸੀਂ ਇੱਥੇ ਪਿੰਡ ਹਸਨਪੁਰ ਸ਼ਮਸ਼ਾਨ ਘਾਟ 'ਚ ਕਰਨ ਲੱਗੇ ਹਾਂ। ਮਾਤਾ ਜੀ ਸਾਡੇ ਕੋਲ ਸੋਲਾਂ ਇੱਕ ਪੱਚੀ ਨੂੰ ਆਏ ਸੀ, ਸੱਤ ਗਿਆਰਾਂ ਪੱਚੀ ਨੂੰ ਚੜ੍ਹਾਈ ਕਰ ਗਏ। ਨੌ ਮਹੀਨੇ ਤੇ ਬਾਈ ਦਿਨਾਂ ਦਾ ਸਫ਼ਰ ਇਹ ਮਾਂ ਦਾ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ 'ਚ ਰਿਹਾ। ਇਹ ਸਾਢੇ ਕੁ ਨੌ ਮਹੀਨੇ ਜਿਹੜਾ ਇਹ ਮਾਂ ਨੇ ਇੱਥੇ ਸਾਡੇ ਨਾਲ ਸਮਾਂ ਬਤੀਤ ਕੀਤਾ, ਸਾਡੇ ਕੋਈ ਕਰਮਾਂ ਦੀ ਸਾਂਝ ਸੀ ਇਸ ਮਾਂ ਨਾਲ, ਜਾਂ ਮਾਂ ਦਾ ਕੋਈ ਅੰਨ ਜਲ ਸੀ, ਦਾਣਾ ਪਾਣੀ ਸੀ ਜਿਹੜਾ ਇੱਥੇ ਛਕਿਆ, ਜਾਂ ਉਹਨਾਂ ਲੋਕਾਂ ਨਾਲ ਸਾਂਝ ਸੀ ਜਿਹੜਾ ਮਾਤਾ ਦਾ ਇਲਾਜ ਚੱਲਿਆ, ਕੋਈ ਦਵਾਈ ਦਾਰੂ ਚੱਲੀ ਮਾਂ ਦੀ, ਜਿਹੜੇ ਭੈਣ ਭਰਾਵਾਂ ਵੱਲੋਂ ਭੇਜੀ ਗਈ। ਹਰ ਇੱਕ ਬੰਦਾ ਆਪਣੇ ਦੇਣੇ ਲੈਣੇ ਪੂਰੇ ਕਰਦਾ, ਤੇ ਅੱਜ ਉਹ ਦੇਣੇ ਲੈਣੇ ਖਤਮ ਹੋ ਗਏ ਤੇ ਅੱਜ ਮਾਂ ਉਸ ਘਰ ਜਾ ਰਹੀ ਆ ਜਿੱਥੇ ਆਪਾਂ ਸਭ ਨੇ ਜਾਣਾ। ਹੁਣ ਭਾਈ ਰਤਨਦੀਪ ਸਿੰਘ ਜੀ ਅਰਦਾਸ ਕਰਨਗੇ। ਸਿਰ ਢੱਕ ਲਿਓ ਵੀਰ ਜੀ ਥੋੜ੍ਹਾ ਜਿਹਾ, ਉਹਨਾਂ ਨੰਗੇ ਸਿਰ ਨਹੀਂ। ਤੇ ਜਿਹੜੇ ਹੋਰ ਵੀ ਭੈਣ ਭਰਾ ਖੜੇ ਨੇ, ਸਿਰ ਢੱਕ ਲਓ ਸਾਰੇ ਜਾਣੇ। ਤੇ ਆਪਾਂ ਹੁਣ ਅਰਦਾਸ ਕਰੀਏ, ਤੇ ਅਰਦਾਸ ਕਰਕੇ ਫਿਰ ਆਪਾਂ ਸ਼ਮਸ਼ਾਨ ਘਾਟ ਨੂੰ ਜਾਵਾਂਗੇ।
Waheguru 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 waheguru.
Waheguru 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 waheguru.